ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਆਪਾਂ ਪਹੁੰਚੇ ਹੋਏ ਹਾਂ ਹਰਿਆਣਾ ਸਟੇਟ 'ਚ, ਡਿੰਗ ਰੋਡ, ਤਹਿਸੀਲ ਵੀ ਸਰਸਾ ਤੇ ਜ਼ਿਲ੍ਹਾ ਵੀ ਬਾਈ ਨੂੰ ਸਰਸਾ ਲੱਗਦਾ। ਬ੍ਰਾਂਡ ਅੱਜ ਦੀ ਵੀਡੀਓ 'ਚ ਤਕਰੀਬਨ ਆਪਾਂ ਤਿੰਨ ਚਾਰ ਦਿਖਾਵਾਂਗੇ ਤੁਹਾਨੂੰ। ਇੱਕ ਜਰਸੀ ਵੱਛੀ ਦਿਖਾਵਾਂਗੇ, ਇੱਕ ਪਿਓਰ ਨੀਲੀ ਰਾਵੀ ਦੀ ਮੈਂਹ ਆ ਤੇ ਇੱਕ ਹੈਗੀ ਆ ਸੱਜਣੋ ਪਿਓਰ ਮੁਰਾ ਦੀ, ਇੱਕ ਪਿਓਰ ਮੁਰਾ ਦੀ ਨਾਲ ਹੀ ਉਹਦੇ ਹੋਰ ਆ, ਉਹ ਦਿਨ ਪੂਰੇ ਹੋਣ 'ਚ ਕੱਢਦੀ ਆ ਦਿਨ, ਤੇ ਇੱਕ ਹੈਗੀ ਆ HF। ਇੱਕ ਵੀਡੀਓ ਇੱਕ ਆ, ਬ੍ਰਾਂਡ ਇਹਦੇ 'ਚ ਕਈ ਆ ਗਏ। ਤੇ ਬਾਕੀ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ, ਕੱਲਾ ਕੱਲਾ ਜਾਨਵਰ ਤੋਰ ਕੇ ਦਿਖਾਵਾਂਗੇ ਤੇ ਰੇਟ ਵੀ ਸੱਜਣ ਤੋਂ ਵੀਡੀਓ 'ਚ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ, ਆਜੋ ਜੀ। ਹੋਰ ਬਾਈ ਜੀ, ਠੀਕ ਠਾਕ ਹੋ?
ਵਧੀਆ ਜੀ, ਵਧੀਆ।
ਨਾਮ ਦੱਸ ਦਿਓ ਆਪਣਾ।
ਨਾਮ ਰਮਨਦੀਪ ਸਿੰਘ।
ਕੀ ਨਾਮ ਆ ਜੀ?
ਰਮਨਦੀਪ ਸਿੰਘ।
ਰਮਨਦੀਪ ਸਿੰਘ। ਇਲਾਕਾ ਕਿਹੜਾ ਆ ਗਿਆ ਬਾਈ?
ਇਹ ਸਰਸੇ ਜ਼ਿਲ੍ਹੇ 'ਚ ਆ ਗਿਆ ਜੀ, ਡਿੰਗ ਰੋਡ।
ਡਿੰਗ ਰੋਡ।
ਹਾਂਜੀ, ਹਰਿਆਣਾ।
ਹਾਂ, ਨੰਬਰ ਵੀ ਬੋਲ ਦਿਓ ਆਪਣਾ।
97280।
ਹਾਂਜੀ।
36165।
ਇੱਕ ਵਾਰੀ ਹੋਰ ਬੋਲ ਦਿਓ।
97280।
ਹਾਂਜੀ।
36165।
ਆ ਗਿਆ ਇਹ ਇਲਾਕਾ ਹਰਿਆਣੇ ਦੇ ਵਿੱਚ ਹੈ ਨਾ ਬਾਈ?
ਹਾਂਜੀ, ਹਰਿਆਣੇ 'ਚ।
ਆ ਗਿਆ ਹਰਿਆਣੇ 'ਚ। ਸਟਾਰਟ ਕਿਹੜੇ ਬੰਨਿਓਂ ਕਰੀਏ? ਇੱਥੋਂ ਕਰ ਲਈਏ ਨੀਲੀ ਤੋਂ, ਕਉ ਤੋਂ ਕਰ ਲਈਏ? ਇੱਧਰਲੇ ਬੰਨੇ ਵਾਢਾ ਲਾ ਲਾਂਗੇ ਹਨਾ।
ਹਾਂਜੀ।
ਆਹ ਜਰਸੀ ਤੇ ਮਾਰ ਦੇ ਉਸਤਾਦ ਕੈਮਰਾ, ਇੱਕ ਵਾਰੀ ਨੇੜੇ ਲਾ ਕੇ ਦਿਖਾ ਦੇ ਆਰਡਰ ਉਡਰ ਇਹਦਾ। ਇੱਕ ਗੱਲ ਤੁਹਾਨੂੰ ਸ਼ੁਰੂ 'ਚ ਹੀ ਦੱਸ ਦੇਣਾ, ਚਬਾਈ ਹੈ ਜਿਹੜੀ 2.5 ਘੰਟਿਆਂ ਦੇ ਏੜ ਗੇੜ ਲੇਟ ਆ, ਉਹ ਹਿਸਾਬ ਨਾਲ ਜੱਜਮੈਂਟ ਤੁਸੀਂ ਇਹਨਾਂ ਦੀ ਕਰ ਲਿਓ। ਜਿੰਨਾ ਦੁੱਧ ਬਾਈ ਦੱਸੂਗਾ ਉਹ ਡੰਗ, ਦੋ ਡੰਗ, ਚਾਰ ਡੰਗ ਉਰੇ ਤੋਂ ਚੋ ਕੇ ਤਸੱਲੀ ਕਰਕੇ ਲੈ ਜਿਓ। ਲੈ ਆਹ ਤੋਰ ਦੋ ਜੀ ਖੋਲ ਕੇ, ਆ ਜਾੜੀ ਤੋਰ ਦੇ ਵੱਛੀ ਨੂੰ। ਸੂਆ ਕਿਹੜਾ ਬਾਈ ਇਹਦਾ?
ਸੂਆ ਜਾਂਦਾ ਤੀਜਾ।
ਸੂਆ ਤੀਜਾ। ਸੂਈ ਕਿੰਨੇ ਦਿਨ ਦੀ ਆ?
ਸੂਈ ਨੂੰ ਹੋ ਗਿਆ ਜੀ 2 ਮਹੀਨੇ।
2 ਮਹੀਨਿਆਂ ਦੀ ਸੂਈ ਹੋਈ ਆ।
ਹਾਂਜੀ।
ਬੱਚਾ ਤਾਂ ਨਹੀਂ ਹੈਗਾ ਨਾਲ ਦੇ?
ਬੱਚਾ ਨਹੀਂ ਹੈਗਾ।
ਆ ਸੂਆ ਹੈਗਾ ਤੀਜਾ ਸੱਜਣੋ, ਸੂਈ ਹੈਗੀ ਆ 2 ਮਹੀਨਿਆਂ ਦੀ। ਦੁੱਧ ਕਿੰਨਾ ਬਾਈ ਹੁਣ?
ਦੁੱਧ ਇਹਦੇ ਥੱਲੇ ਹੈਗਾ ਜੀ 12 ਲੀਟਰ।
12 ਲੀਟਰ ਦੁੱਧ ਆਉਂ, ਦਿਖਾਵਾ ਦਿਖੂਵਾ ਚੰਗਾ ਕਰਦੀ ਆ ਹਨਾ।
ਹਾਂਜੀ, ਹਾਂਜੀ।
ਆ ਗਈ ਇਹ ਸੱਜਣੋ ਪਿਓਰ ਜਰਸੀ ਚ, ਪਿਓਰ ਜਰਸੀ ਆ ਗਈ, ਜਿਵੇਂ ਆਪਾਂ ਕਹਿ ਦਿੰਦੇ ਆ ਪੰਜਾਬ ਵਾਲੀ, ਕਿਉਂਕਿ ਜਰਸੀਆਂ ਦਾ ਕੱਦ ਕਾਠ ਦਰਮਿਆਨਾ ਹੁੰਦਾ। ਬਾਈ ਘੁਮਾ ਲਓ ਇੱਥੋਂ, ਇੱਥੋਂ ਲੈ ਆਓ ਅੰਦਰ ਨੂੰ। ਪੈਸੇ ਇਹਦੇ ਕਿੰਨੇ ਕੁ ਲਵਾਂਗੇ ਬਾਈ?
ਪੈਸੇ ਇਹਦੇ ਲਵਾਂ ਜੀ 35,000 ਰੁਪਏ।
ਕੁੱਲ?
ਹਾਂਜੀ, ਕੁੱਲ।
ਇਹ ਬਾਈ ਕਹਿੰਦਾ ਦੇ ਦਾਂਗੇ ਸਿਰਫ 35,000 ਦੀ, 2 ਮਹੀਨਿਆਂ ਦੀ ਸੂਈ ਆ। ਗੱਭਣ ਤਾਂ ਨਹੀਂ ਹੋਈ ਬਾਈ?
ਨਹੀਂ, ਗੱਭਣ ਨਹੀਂ ਹੋਈ।
ਹਾਂ, ਗੱਭਣ ਬਾਈ ਕਹਿੰਦਾ ਹਲੇ ਹੋਈ ਨਹੀਂ। ਆਰਡਰ ਉਡਰ ਆ ਗਿਆ ਫਿਕਸ, ਕੋਈ ਟੁੱਟ ਆਰਡਰ ਨਹੀਂ। ਦੁੱਧ ਮੇਰੇ ਹਿਸਾਬ ਨਾਲ ਯਾਰ ਜੇ ਕੋਈ ਗੱਡਮੀ ਜੀ ਸੇਵਾ ਲਾ ਦੇ ਯਾਰ, ਦੁੱਧ ਇਹ ਵੱਧ ਪਾ ਸਕਦੇ ਆ, ਜਿਹੜੇ ਹਿਸਾਬ ਨਾਲ ਇਹਦਾ ਆਰਡਰ ਆ।
ਹਾਂਜੀ, ਹਾਂਜੀ।
ਆਰਡਰ ਦੇ ਹਿਸਾਬ ਨਾਲ 14-15 ਕਿਲੋ ਦੁੱਧ ਇਹਨੂੰ ਪਾਉਣਾ ਕੋਈ ਬਾਹਲਾ ਜ਼ਿਆਦਾ ਨਹੀਂ ਹੈਗਾ। ਅੱਗੇ ਪਿੱਛੇ ਦਾ ਆਰਡਰ ਹੈ, ਥਣ ਥੁਣ ਵੀ ਮੈਸਾਂ ਵਾਲੀ ਲੱਗਿਆ। ਚਬਾਈ ਦੀ ਕਿਵੇਂ ਆ ਬਾਈ?
ਬਹੁਤ ਵਧੀਆ ਚਬਾਈ ਦੀ, ਬਹੁਤ ਪੋਲੀ।
ਫੋਕੀ ਜਮਾ।
ਹਾਂ, ਜਮਾ ਫੋਕੀ।
ਦੋਨੇ ਡੰਗਾਂ ਦਾ 12 ਕਿਲੋ ਵੀ ਇਹ ਮਿਲੂਗੀ 35,000 ਦੀ। ਤੇ ਹੁਣ ਮਾਰਦੇ ਆ ਨੀਲੀ ਰਾਵੀ ਤੇ, ਨੀਲੀ ਰਾਵੀ ਤੇ ਪਛਾਣ ਹੋ ਕੇ ਮਾਰਦੇ, ਥੋੜਾ ਜਿਹਾ ਡਰਦੀ ਆ ਨਾ। ਉਰਲੇ ਬੰਨੇ ਆ ਜਾ, ਇਧਰੋਂ ਦਿਖਾ ਦੇ ਲੰਬਾਈ ਲੰਬੂਈ। ਪਸਮੀ ਜੀ ਤੁਹਾਨੂੰ ਤਾਂ ਕਰਕੇ ਲੱਗੂ, ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਚਬਾਈ ਆ ਜਿਹੜੀ ਚਬਾਈ 2.5 ਘੰਟਿਆਂ ਦੇ ਏੜ ਗੇੜ ਲੇਟ ਆ। ਇਹਦਾ ਸੂਆ ਕਿਹੜਾ ਬਾਈ?
ਇਹਦਾ ਸੂਆ ਜਗ੍ਹਾ ਤੀਜਾ।
ਆ ਤੋਰ ਦੋ ਜੀ ਖੋਲ ਕੇ, ਨੇੜਿਓਂ ਫੜ ਕੇ ਤੋਰ ਦਿਓ, ਮਾੜਾ ਸਲੋ ਤੋਰ ਦਿਓ।
ਸੂਆ ਤੀਜਾ, ਕਿੰਨੇ ਟਾਈਮ ਦੀ ਸੂਈ ਆ ਬਾਈ?
ਇਹ ਸੂਈ ਨੂੰ ਹੋ ਗਏ ਜੀ ਅੱਜ 10 ਦਿਨ, 10ਵਾਂ ਦਿਨ ਹੈ ਜੀ।
ਬੱਚਾ ਨਾਲ ਕੀ ਆ?
ਬੱਚਾ ਨਾਲ ਕੱਟਾ ਜੀ।
ਆ ਨਾਲ ਇਹਦੇ ਕੱਟਾ ਆ ਗਿਆ, ਸੂਈ 10 ਦਿਨਾਂ ਦੀ ਆ। ਸੂਆ ਕਿਹੜਾ ਸੀ, ਤੀਜਾ ਬਾਈ?
ਤੀਜਾ ਸੂਆ।
ਆ ਸੂਆ ਤੀਜਾ, 10 ਦਿਨਾਂ ਦੀ ਸੂਈ ਥੱਲੇ ਦੁੱਧ ਕਿੰਨਾ ਤਿਆਰ ਆ?
ਅੱਜ ਦੁੱਧ ਜੀ ਮੌਕੇ ਦਾ ਹੈਗਾ ਜੀ 13 ਲੀਟਰ।
13 ਲੀਟਰ।
ਹਾਂਜੀ।
ਕਿੰਨਾ ਕੁ ਪਾ ਸਕਦੀ ਆ ਤੇਰੇ ਤਜਰਬੇ ਨਾਲ?
ਮੇਰੇ ਤਜਰਬੇ ਨਾਲ ਜੀ 17, 16, 16 ਤੇ 17 ਦੇ ਵਿੱਚ ਦੁੱਧ ਪਾਉਣਾ ਚਾਹੀਦਾ।
16-17 ਕਿਲੋ ਪਾ ਦੂਗੀ, ਕਿਉਂਕਿ ਆਰਡਰ ਆ ਜਿਹੜਾ ਇਹਦਾ ਆਰਡਰ ਕਮਾਲ ਦਾ ਤੇ ਉੱਤੋਂ ਬਾਡੀ ਬੂਡੀ ਦੀ ਵੀ ਲਾਜਵਾਬ ਆ।
ਹਾਂ, ਠੰਡਾ ਪਾ ਦੂ ਵਧੀਆ।
ਤੇ ਇਹ ਆ ਗਈ ਬਾਈ ਪਿਓਰ ਨੀਲੀ ਰਾਵੀ ਚ, ਹਨਾ?
ਹਾਂਜੀ, ਪਿਓਰ ਨੀਲੀ ਦਾ।
100 ਦਾ 100 ਨੀਲੀ ਆ ਗਈ ਜੇ ਆਪਾਂ ਗੱਲਬਾਤ ਕਰ ਲਈਏ। ਆਰਡਰ ਉਡਰ ਤੇ ਵੀ ਨਿਸ਼ਾਨ ਨੇ ਤੇ ਬਾਡੀ ਬੂਡੀ 'ਚ ਵੀ ਪ੍ਰੋਪਰ ਮਾਰਕਿੰਗ ਆ, ਕੋਈ ਜ਼ਿਆਦਾ ਓਵਰ ਮਾਰਕਿੰਗ ਨਹੀਂ ਹੈਗੀ ਇਹਦੇ 'ਚ। ਅੱਖਾਂ ਉੱਖਾਂ ਤੋਂ ਗੱਲਬਾਤ ਕਰ ਲਈਏ, ਅੱਖਾਂ ਉੱਖਾਂ ਵੀ ਪਿਓਰ ਨੀਲੀ 'ਚ ਆ ਗਈਆਂ ਤੇ ਉੱਤੋਂ ਬਾਡੀ ਬੂਡੀ ਵੀ ਲਾਜਵਾਬ ਆ। ਇੱਥੋਂ ਲੇਵਾ ਲੂਵਾ ਦਿਖਾ ਦੇ ਉਸਤਾਦ ਨੇੜੇ ਲਾ ਕੇ। ਇਹਦੀ ਚਬਾਈ ਚਬੂਈ ਕਿਵੇਂ ਆ ਬਾਈ?
ਬਹੁਤ ਵਧੀਆ ਚਵਾਈ, ਬਹੁਤ ਚੰਗੀ, ਬਹੁਤ।
ਕਰਦੀ ਆ ਧਰਤੀ 'ਚ ਮੋਗੇ ਜਦੋਂ ਚੋਣਾ
ਮੈਂ ਨਾ ਬਹੁਤ ਵਧੀਆ ਚਵਾਈ ਹੈ।
ਆ, ਮੋਗੇ ਕਰਨ ਵਾਲਾ ਸਿਸਟਮ ਹੈ ਇਹਦੀ ਚਬਾਈ ਦਾ ਬਾਈ ਕਹਿੰਦਾ।
ਹਾਂ, ਇਹਦੀ ਚਵਾਈ ਵੀ ਆਪਾਂ ਹੁਣੇ ਕਰਕੇ ਵਿਖਾ ਦਿੰਦੇ ਹਾਂ।
ਤੇ ਆ ਗਈ ਪਿਓਰ ਨੀਲੀ 'ਚ। ਧਾਰਾਂ ਧੂਰਾਂ ਕੋਸ਼ਿਸ਼ ਕਰਾਂਗੇ ਮਾਰ ਕੇ ਦਿਖਾਉਣ ਦੀ ਵੀ, ਵੀਡੀਓ ਦੇ ਵਿੱਚ ਹੀ ਤੁਹਾਨੂੰ ਮਾਰ ਕੇ ਦਿਖਾ ਦਈਏ। ਪਛਾਣ ਹੋ ਕੇ ਉਸਤਾਦ ਫੇਸ ਕੁਆਲਿਟੀ ਤੇ ਮਾਰ ਦੇ ਤੇ ਮੈਂ ਇਹਦੀ ਯਾਰ ਲੰਬਾਈ ਲੰਬੂਈ ਦਿਖਾ ਦੇ ਇੱਥੇ। ਇਹਦੇ ਪੈਸੇ ਕਿਵੇਂ ਕਰਾਂਗੇ?
ਇਹਦੇ ਪੈਸੇ ਆਪਾਂ ਫੋਨ ਤੇ।
ਬਾਹਲੇ ਤਾਂ ਨਹੀਂ ਮੰਗਦੇ?
ਨਹੀਂ ਨਹੀਂ, ਬਾਹਰ ਜਿਹੜੀ।
ਓਨੀ ਲਵਾਂਗੇ ਜਿੰਨੇ ਕੇ ਰੁਪਈਏ ਓਟ ਲੂਗੀ।
ਹਾਂ ਹਾਂਜੀ
ਬੱਚਾ ਨਾਲ ਇਹਦੇ ਮੇਲ ਕਾਫ ਆ ਤੇ ਆ ਗਿਆ ਉਹ ਵੀ ਪਿਓਰ ਨੀਲੀ ਦਾ। ਆ ਬੱਚਾ ਵੀ ਇਹਦੇ ਨਾਲ ਮੇਲ ਕਾਫ ਆ ਗਿਆ ਸੱਜਣੋ, ਆ ਗਿਆ ਉਹ ਵੀ ਪਿਓਰ ਨੀਲੀ ਦਾ ਤੇ ਆਪ ਵੀ ਇਹ ਪਿਓਰ ਨੀਲੀ ਰਾਵੀ ਦਾ। ਚਾਹੇ ਕੋਈ ਸੱਜਣ ਯਾਰ ਇਹਨੂੰ ਲਿਜਾ ਕੇ ਰਿੰਗ 'ਚ ਵੀ ਲਾ ਸਕਦਾ, ਜਿਵੇਂ ਮੇਲਾ ਆ ਰਿਹਾ ਧਨੌਲੇ ਵਾਲਾ। ਦੁੱਧ ਬਾਈ ਕਹਿੰਦਾ 16-17 ਪਾ ਦੂਗੀ। ਅੱਜ ਬਾਈ 13 ਕਿਲੋ ਆ।
ਹਾਂਜੀ, ਮੌਕੇ ਦਾ ਜਾਏ ਠੰਡਾ ਕੰਡੇ ਦਾ 13 ਲੀਟਰ ਤੇ।
ਆ ਕੰਡੇ ਵਾਲਾ 13 ਕਿਲੋ ਰੈਡੀ ਆ, ਇਹਦੇ ਥੱਲੇ ਲੀਟਰ ਤਾਂ 14-15 ਭਰ ਜਾਣਗੇ।
ਹਾਂ, 13 ਦੁੱਧ। ਹਾਂ,
ਇਹਦਾ ਰੇਟ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਤੇ ਹੁਣ ਮਾਰਦੇ ਉਸਤਾਦ ਆ ਮੱਝ ਤੇ ਕੈਮਰਾ, ਇਹ ਵੀ ਤੋੜ ਦੋ ਜੀ ਖੋਲ ਕੇ। ਬਾਡੀ ਬੂਡੀ ਇਹਦੀ ਵੀ ਪੂਰੀ ਵਜਨ ਵਾਲੀ ਆ ਗਈ, ਹਾਈਟ ਵਾਲੀ ਮੈਂ ਆ ਗਈ। ਇੱਧਰ ਨੂੰ ਹੋ ਕੇ ਦਿਖਾ ਦੇ, ਡਰਦੀ ਆ, ਨੇੜਿਓਂ ਫੜ ਕੇ ਤੋਰਦੀ ਬਾਈ, ਰੱਸਾ ਨੇੜਿਓਂ ਫੜ ਕੇ ਹੌਲੀ ਤੋਰਦੀ। ਇਹਦਾ ਸੂਆ ਕਿਹੜਾ ਜੀ?
ਇਹਦਾ ਵੀ ਤੀਜਾ ਸੂਆ ਜੀ।
ਇਹਦਾ ਵੀ ਤੀਜਾ ਸੂਆ। ਕੋਈ ਨਹੀਂ, ਲੈ ਚੱਲੋ। ਇਹਦੇ ਨਾਲ ਬੱਚਾ ਕੀ ਆ ਬਾਈ?
ਇਹਦੇ ਨਾਲ ਵੀ ਮੇਲ ਕਾਫ ਹੈ ਜੀ।
ਦੋਨਾਂ ਵਾਂਗਰੀ ਬੁੱਲ ਨੇ ਆ, ਬੁੱਲ ਨੇ ਦੋਨਾਂ ਨਾਲ।
ਹਾਂਜੀ, ਬੁੱਲ ਬੁੱਲ।
ਪਾਸਾ ਪੂਸਾ ਕਿਵੇਂ ਲੱਗਦਾ ਇੱਥੋਂ ਸਾਈਡ ਸੂਡ?
ਨਹੀਂ, ਪਾਸਾ ਬਾਕੀ ਠੀਕ ਹੈ ਜੀ, ਇੰਨਾ ਨਹੀਂ ਹੈਗਾ।
ਠੀਕ ਹੈ,
ਬਾਕੀ ਥੋੜਾ ਜਿਹਾ ਮੂੰਹ ਜਿਹਾ ਮਾਰਿਆ ਹੋਇਆ ਕੱਟੇ ਨੇ, ਥੋੜਾ ਜਿਹਾ ਸਵੇਰੇ ਖੁੱਲ ਗਿਆ ਸੀ।
ਠੀਕ ਹੈ ਜੀ। ਅੱਛਾ ਅੱਛਾ, ਬੱਚਾ ਪੀ ਗਿਆ ਪਿਛਲਾ ਥਾਣਾ ਆ, ਬੱਚਾ ਲੱਗਿਆ ਹੋਇਆ ਬਾਈ ਕਹਿੰਦਾ।
ਹਾਂ ਹਾਂ
ਬਾਕੀ ਡੰਗ ਤੇ ਝੋਟੀ ਠੀਕ ਬਣਦੀ ਆ, ਡੰਗ ਤੇ ਆ ਕੇ ਤੁਸੀਂ ਬਾਈ ਤੋਂ ਤਸੱਲੀ ਕਰਕੇ ਲਿਜਾ ਸਕਦੇ ਹੋ। ਡਰਦੀ ਆ ਨਾ ਥੋੜੀ, ਆ ਥੋੜਾ ਡਰਦੀ ਆ, ਕੋਈ ਗੱਲ ਨਹੀਂ, ਨੇੜੇ ਲਾ ਕੇ ਦਿਖਾ ਦੇ।
ਹਾਂ, ਥੋੜਾ ਕੈਮਰੇ ਤੋਂ ਡਰਦੀ ਹੈ।
ਆਈ ਘਬਰਾਉਂਦੀ ਆ ਥੋੜਾ ਜਿਹਾ। ਦੁੱਧ ਬਾਈ ਇਹ ਥੱਲੇ ਕਿੰਨੇ ਦਿਨ ਦੀ ਸੂਈ ਹੋ ਗਈ?
ਇਹ ਹੋ ਗਈ ਜੀ ਅੱਜ ਲਗਭਗ 1.5 ਮਹੀਨੇ ਦੀ ਮੰਨ ਕੇ ਚੱਲੋ, 50 ਕੁ, ਹਾਂ 1.5 ਮਹੀਨੇ ਦੀ ਮੰਨੋ।
1.5 ਮਹੀਨੇ ਦੇ ਏੜ ਗੇੜ ਹੋ ਗਈ।
ਹਾਂ
ਪਾਸਾ ਪੂਸਾ ਬਾਈ ਕਹਿੰਦਾ ਕੋਈ ਜ਼ਿਆਦਾ ਨਹੀਂ, 19-21 ਦਾ ਹੋ ਸਕਦਾ। ਹੁਣ ਇਹਨੇ ਬੱਚੇ ਨੇ ਪੀਤਾ ਹੋਇਆ, ਉਹ ਤੁਸੀਂ ਨੇੜੇ ਆ ਕੇ ਤਸੱਲੀ ਕਰਕੇ ਲੈ ਜਾਓ ਬਾਈ ਤੋਂ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ।
ਦੁੱਧ ਹੁਣ ਕਿੰਨਾ ਤਿਆਰ ਆ ਬਾਈ ਇਹ ਥੱਲੇ?
17 ਲੀਟਰ ਦੁੱਧ ਤਿਆਰ ਹੈ ਜੀ, ਜਿਵੇਂ ਮਰਜ਼ੀ ਚੋਵੇ ਠੰਡਾ।
17 ਲੀਟਰਾਂ ਚ ਹੈ ਕਿ ਕੰਡਿਆਂ ਚ?
ਹਾਂ, ਕੰਡੇ ਵਾਲਾ।
17 ਕਿਲੋ ਕੰਡੇ ਵਾਲਾ।
ਹਾਂਜੀ,
ਇਧਰਲੇ ਬੰਨੇ ਹੋ ਕੇ ਦਿਖਾ ਦੇ। 17 ਕਿਲੋ ਇਹਦੇ ਥੱਲੇ ਬਾਈ ਕਹਿੰਦਾ ਕੰਡੇ ਵਾਲਾ ਤਿਆਰ ਆ। ਡੰਗ ਦੋ ਡੰਗ ਚਬਾ ਦਾਂਗੇ ਬਾਈ?
ਹਾਂਜੀ, ਭਾਵੇਂ ਦੋ ਟੰਗ ਚੋਣ, ਭਾਵੇਂ ਤਿੰਨ ਟੰਗ ਚੋਣ, ਕੋਈ ਚੱਕਰ ਹੀ ਨਹੀਂ, ਤਸੱਲੀ ਕਰਾ।
ਤਸੱਲੀਆਂ ਕਰਾ ਕੇ ਤੋਰਾਂਗੇ।
ਹਾਂਜੀ ਹਾਂਜੀ।
ਇਹਦੇ ਪੈਸੇ
ਇਹਦੇ ਵੀ ਫੋਨ ਤੇ ਕਰਾਂਗੇ।
ਜ਼ਿਆਦੇ ਤਾਂ ਨਹੀਂ ਮੰਗਦੇ ਸੱਜਣ ਆਪਣੇ ਕਿਤੇ ਡਰ ਜਾਣ ਵੀ ਕਿਤੇ ਬਾਈ ਉਹੀ ਨਾ 4-5 ਲੱਖ ਮੰਗ ਲੇ।
ਨਹੀਂ ਜੀ, ਨਹੀਂ। ਹਾਂ, ਨਹੀਂ ਨਹੀਂ ਜੀ, ਨਹੀਂ।
ਆ ਰੁਪਈਏ ਉਹਨੇ ਕ ਲੈ ਲਾਂਗੇ ਜਿੰਨੇ ਕੋਟ ਦੀਆਂ ਨੇ।
ਹਾਂ, ਜਿੰਨਾ ਕੁ।
ਇਹਦਾ ਚਬਾ ਦਾਂਗੇ ਬਾਈ 17 ਕਿਲੋ, ਉਹਦਾ ਚਬਾ ਦਾਂਗੇ ਕੰਡੇ ਵਾਲਾ 10 ਦਿਨਾਂ ਦੀ ਸੂਈ ਦਾ 13 ਕਿਲੋ, ਤੇ ਬੱਚੀ ਦਾ ਚਬਾ ਦਾਂਗੇ 12 ਕਿਲੋ।
ਹਾਂਜੀ, 17। ਹਾਂ, 13 ਕਿਲੋ। ਹਾਂਜੀ, 12 ਕਿਲੋ, ਤਸੱਲੀ ਕਰਾ ਕੇ, ਜਮਾ ਦੋ ਟੰਗ ਚੋਂ, ਤਿੰਨ ਟੰਗ ਚੋਂ, ਕੋਈ ਚੱਕਰ।
ਤਸੱਲੀ ਕਰਾ ਕੇ ਤੋਰਾਂਗੇ ਜਮਾ ਇਹਨਾਂ। ਆ ਹੁਣ ਮਾਰਦੇ ਉਸਤਾਦ ਆ ਝੋਟੀ ਤੇ। ਇਹਦਾ ਕੱਦ ਮੀਡੀਅਮ ਆ ਗਿਆ ਹਨਾ, ਇਹ ਮੀਡੀਅਮ ਕੱਦ ਚ ਆ ਗਈ, ਇਹ ਵੀ ਤੋੜ ਦੋ ਜੀ ਖੋਲ ਕੇ।
ਹਾਂਜੀ ਹਾਂਜੀ।
ਇਹਦਾ ਸੂਆ ਕਿਹੜਾ ਬਾਈ?
ਇਹਦਾ ਦੂਜਾ ਸੂਆ।
ਇਹ ਹਰਿਆਣੇ ਦੀਆਂ ਨੇ ਇੱਧਰਲੀਆਂ?
ਹਾਂ, ਇਹ ਦੋਵੇਂ ਹਰਿਆਣੇ ਦੀ।
ਇਹਦਾ ਵੀ ਤੀਜਾ ਬਾਈ?
ਨਹੀਂ, ਦੂਜਾ ਸੂਆ।
ਅੱਛਾ, ਇਹਦਾ ਦੂਜਾ।
ਹਾਂ, ਦੂਜਾ।
ਇਹ ਕਿੰਨੇ ਕੁ ਦਿਨ ਕੱਢਦੀ ਆ?
ਇਹਦੇ 10 ਤਰੀਕ ਨੂੰ ਦਿਨ ਪੂਰੇ ਹੈ ਜੀ।
10 ਤਰੀਕ ਨੂੰ। ਅੱਜ ਤਰੀਕ ਹੋ ਗਈ 28, ਅੱਜ ਹੋ ਗਈ ਸੱਜਣੋ 28 ਤਰੀਕ, 10 ਨੂੰ ਇਹਦੇ ਦਿਨ ਪੂਰੇ ਨੇ।
28।
ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ ਕਿਉਂਕਿ ਹਜੇ ਦਿਨ ਕਈ ਕੱਢਦੀ ਆ। ਝੋਟੀ ਜਾਨ ਵਾਲੀ ਆ। ਕੱਦ ਕਾਠ ਦੀ ਗੱਲ ਕਰ ਲਈਏ, ਕੱਦ ਕਾਠ ਥੋੜਾ ਜਿਹਾ ਇਹਦਾ ਦਰਮਿਆਨਾ ਆ ਗਿਆ, ਕੱਦ ਨਹੀਂ ਇਹਦਾ ਬੜਾ ਵੱਡਾ ਹੈਗਾ ਜੇ ਮੈਂ ਗੱਲਬਾਤ ਕਰਨਾ। ਇਹਦਾ ਕੀ ਰਿਕਾਰਡ ਰਿਹਾ ਦੁੱਧ ਦਾ ਬਾਈ?
ਇਹਦਾ ਜੀ ਰਿਕਾਰਡ ਪਿਛਲੇ ਸੂਏ ਅਸੀਂ ਚੋਇਆ ਜਿਹਦੇ ਥੱਲੇ 15 ਲੀਟਰ ਤੇ 15 ਹੀ ਆਪਾਂ ਕਹਿ ਕੇ ਤਸੱਲੀ ਦੇ ਕੇ,
ਗਾਰੰਟੀਆਂ ਦੇ ਕੇ ਤੋਰਾਂਗੇ।
ਹਾਂ, ਗਾਰੰਟੀ ਦੇ ਕੇ ਤਰ੍ਹਾਂ।
ਪਹਿਲਣ ਨੇ ਕੱਢਿਆ 15 ਕਿਲੋ, ਬਾਡੀ ਬੂਡੀ ਦੀ ਚੰਗੀ ਆ ਬਾਈ ਹਨਾ।
ਹਾਂ ਹਾਂ, ਬਸ
ਇੱਧਰ ਤੁਹਾਡੇ ਏਰੀਏ ਦੇ ਵਿੱਚ ਸੀਮਨ ਵੀ ਮੈਂ ਸੁਣਿਆ ਵੀ ਚੰਗਾ ਲੱਗਦਾ ਆ।
ਚੰਗਾ ਲੱਗਦਾ, ਸਹੀ ਗੱਲ।
ਲੈ ਆਓ ਜੀ। ਇਹ ਠੰਡੀ ਸੀਲ ਲੱਗਦੀ ਹੈ ਨਾ।
15 ਕਿਲੋ ਦੀ ਆਪਾਂ ਤਸੱਲੀ ਦੇ ਕੇ ਭਾਵੇਂ ਚਵਾ ਕੇ ਆਪਾਂ ਘਰੋਂ ਤੋਰ ਸਕਦੇ 15 ਕਿਲੋ।
ਅੱਛਾ, 15 ਕਿਲੋ ਦੀ ਗਾਰੰਟੀ ਦੇ ਦਾਂਗੇ ਜੇ ਕਿਸੇ ਸੱਜਣ ਨੇ ਅੱਜੇ ਲੈ ਕੇ ਜਾਣੀ ਹੈ।
ਹਾਂ ਹਾਂ, ਗਰੰਟੀ ਦੇ। ਹਾਂ,
ਇਹਦੇ ਪੈਸੇ ਕਿੰਨੇ ਲਵਾਂਗੇ ਅੱਜ ਦਾ ਰੇਟ ਇਹਦਾ?
ਇਹਦਾ ਅੱਜ ਦਾ ਰੇਟ ਹੈਗਾ ਜੀ 85,000 ਰੁਪਏ।
ਅੱਜ ਦਾ ਇਹਦਾ ਰੇਟ ਹੈਗਾ 85। ਸੂਣ ਤੋਂ ਬਾਅਦ ਅੱਪ ਹੋ ਜੂ ਥੋੜਾ ਜਿਹਾ?
ਹਾਂਜੀ।
ਸੂਣ ਤੋਂ ਬਾਅਦ ਜੇ ਬਾਈ ਚਾਂਸ ਸੂ ਪੈਂਦੀ ਹੈ
ਨਹੀਂ ਜੀ, ਕੋਈ ਗੱਲ ਨਹੀਂ, ਸੂਣ ਤੋਂ ਕੋਈ ਨਹੀਂ।
ਵੀ ਅੱਜ 85 ਦੀ ਦੇ ਦਾਂਗੇ।
ਹਾਂ, 85 ਦੇ ਦਾਂਗੇ।
ਹਾਂ, ਅੱਜ ਬਾਈ ਕਹਿੰਦਾ ਯਾਰ ਇਹ 85,000 ਦੀ ਦੇ ਦਾਂਗੇ। ਥਣ ਥੁਣ ਚੰਗਾ ਲੱਗਿਆ ਝੋਟੀ ਨੂੰ ਜੇ ਗੱਲਬਾਤ ਕਰ ਲਈਏ ਤੇ ਉੱਤੋਂ ਬਾਡੀ ਬੂਡੀ ਦੀ ਵੀ ਠੀਕ ਆ। ਕੱਦ ਕਾਠ ਇਹਦਾ ਆ ਗਿਆ, ਮਤਲਬ ਕਿ ਮੀਡੀਅਮ ਹਾਈਟ ਚ ਆ ਗਈ, ਬਾਹਲਾ ਜ਼ਿਆਦਾ ਵੱਡਾ ਨਹੀਂ ਹੈਗਾ। ਉਹ ਝੋਲੀ ਝੂਲੀ ਚੰਗੀ ਬਣਾਊ। ਸੂਆ ਬਾਈ ਨੇ ਦੱਸਿਆ ਦੂਜਾ,
ਹਾਂ, ਟਾਈਟ ਆਰਡਰ ਬਣਾਉਗੀ, ਕੋਈ ਲਕਮਾ ਇਹਦਾ ਆਰਡਰ ਨਹੀਂ ਬਣਦਾ, ਟਾਈਟ ਆਰਡਰ ਬਣਦਾ ਪੂਰਾ ਫਿਕਸ।
ਫਿਕਸ ਫਾਸਮਾ ਕਹਿ ਲੈਣਾ ਜਿਹਨੂੰ, ਜਿਵੇਂ ਆਪਾਂ ਨੀਲੀ ਦਾ ਆਰਡਰ ਆ ਗਿਆ,
ਹਾਂ ਹਾਂ ਹਾਂ, ਫਿਕਸ। ਹਾਂ, ਜਿਵੇਂ ਨੀਲੀ ਦਾ ਆਰਡਰ, ਉਹਦਾ ਆਰਡਰ ਬਣੂਗਾ ਇਹਦਾ।
ਆਰਡਰ ਇਹ ਫਿਕਸ ਬਣਾਉਗੇ। ਹੈਗੀ ਜਾਣ ਜੂਨ ਵਾਲੀ ਆ, ਸਾਂਭ ਸੂਮ ਚੰਗੀ ਕਰੀ ਹੋਈ ਆ ਨਾ।
ਹਾਂਜੀ ਹਾਂਜੀ ਹਾਂਜੀ।
ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ 85,000 ਰੁਪਏ।
85 ਦੀ ਦੇ ਦਾਂਗੇ, ਮਾਨ ਤਾਨ ਜਾ ਕਰ ਦਾਂਗੇ।
ਹਾਂ ਹਾਂ, ਮਾਨਤਾਨ ਕਰ ਦਾਂਗੇ ਥੋੜਾ ਮੋਟਾ ਆ ਗਿਆ ਕੋਈ ਸੱਜਣ।
ਆ ਮਾਨ ਤਾਨ ਜਾ ਉਹ ਚ ਹੋ ਜਾਊਗਾ।
ਹਾਂਜੀ,
ਤੇ ਨੰਬਰ ਬਾਈ ਦਾ ਤੁਸੀਂ ਮਿਲਿਆ ਲਿਓ। ਤੇ ਹੁਣ ਮਾਰਦੇ ਉਸਤਾਦ ਆ ਬੈਠ ਤੇ। ਇਹ ਵੀ ਤੋੜ ਦੋ ਜੀ ਖੋਲ ਕੇ। ਇਹਦਾ ਸੂਆ ਕਿਹੜਾ ਬਾਈ?
ਦੂਸਰਾ ਸੂਆ ਜੀ।
ਇਹਦਾ ਸੂਆ ਦੂਜਾ। ਇਹਦਾ ਵਿੱਡ ਚੰਗਾ ਹਨਾ, ਕੱਦ ਕੁੱਦ ਇਹਦਾ ਚੰਗਾ। ਇਹਦਾ ਟਰੱਕ ਵਾਲਾ ਸਿਸਟਮ ਹੈ, ਲੰਬੀ ਲੰਬੀ ਬਹੁਤ ਆ। ਇਹ ਸੂਈ ਕਿੰਨੇ ਦਿਨ ਦੀ ਹੋਊਗੀ ਜੀ?
ਹਾਂਜੀ, ਕੱਦ ਕੁੱਦ ਬਹੁਤ। ਇਹ ਸੂਈ ਹੋ ਗਈ ਨਹੀਂ ਜੀ, 10 ਕੁ ਦਿਨ ਤਾਂ ਹੋ ਗਏ ਇਹਨੂੰ, 10-11 ਦਿਨ ਮੰਨ ਕੇ ਚਲੋ, ਇੰਨੇ ਦੀ ਸੂਈ ਹੋ ਗਈ।
ਆ 10 11 ਦਿਨਾਂ ਦੀ ਸੂਈ।
ਹਾਂ,
ਥੱਲੇ ਦੁੱਧ ਬਾਈ ਕਿੰਨਾ ਕੁ ਤਿਆਰ ਆ ਹੁਣ?
ਹੁਣ ਤਾਂ ਥੱਲੇ ਜੀ ਇਸ ਟਾਈਮ ਹੈਗਾ 22 ਲੀਟਰ।
22 ਲੀਟਰ ਰੈਡੀ ਦਾ, ਇਹਦਾ ਵੀ ਚਬਾ ਦਾਂਗੇ।
ਹਾਂਜੀ, ਰੇਡੀ ਦਾ 22 ਲੀਟਰ।
ਉਹ ਪੱਕਾ ਮੰਨਦੀ ਆ ਤੇਰੇ ਕੋਲੇ ਹਨਾ?
ਹਾਂ, ਥੋੜਾ ਥਾਂ ਪੱਕਾ ਨਾ ਆਪਣਾ ਥੋੜਾ ਜਿਹਾ ਇਹਦੇ ਕਰਕੇ ਕਰਦੀ ਹੈ, ਕੱਚੇ ਦਾ ਕੋਈ ਚੱਕਰ ਨਹੀਂ ਬਾਹਰ।
ਹਾਂ, ਪੱਕੇ ਕਰਕੇ ਮੰਨਦੀ ਆ, ਸਿਸਟਮ ਥੋੜਾ ਜਿਹਾ ਪੱਕਾ ਪੁੱਕਾ ਜ਼ਰੂਰ ਮੰਨਦੀ ਆ। ਉਹ ਆਰਡਰ ਉਡਰ ਚੰਗਾ ਦਿਖਾਉਂਦੀ ਆ। ਦੁੱਧ ਦੇ ਥੱਲੇ ਬਾਈ ਕਹਿੰਦਾ ਇਸ ਟਾਈਮ ਹੈਗਾ 22 ਕਿਲੋ ਤਿਆਰ।
ਇਹਦੇ 22 ਕਿਲੋ ਵਾਲੀ ਦੇ ਬਾਈ ਕਿੰਨੇ ਪੈਸੇ ਲੈ ਲਾਂਗੇ ਆਪਾਂ?
ਇਹਦਾ 66,000 ਰੁਪਈਆ ਜੀ।
ਇਹਦਾ 66 66 ਚੋਂ ਮਾਨਤਾਨ ਕਰ ਦਾਂਗੇ ਆਏ ਗਏ ਸੱਜਣ ਦਾ, 22 ਇਹਦਾ ਚਵਾ ਦਾਂਗੇ ਆਪਾਂ।
ਹਾਂਜੀ ਹਾਂ, ਕਰ ਦਾਂਗੇ। ਹਾਂਜੀ, ਕਰਾਂਗੇ, ਕੋਈ ਗੱਲ ਨਹੀਂ। ਹਾਂ, 22 ਲੀਟਰ ਜਾਂ ਮਰਜ਼ੀ ਦੋ ਟਾਈਮ ਤਿੰਨ ਟਾਈਮ ਚੋ ਕੇ ਲੈ ਜੇ ਭਾਵੇਂ ਆਪਣੇ।
ਬਾ ਕਮਾਲ ਆ ਬਾਈ, ਇੱਥੋਂ ਕਮਾਲ ਆ। ਉਹ ਪੱਕੇ ਕਰਕੇ ਮੰਨਦੇ ਆ ਸਿਸਟਮ ਥੋੜਾ ਜਿਹਾ ਪੱਕੇ ਕਰਕੇ।
ਹਾਂਜੀ,
ਸੂਆ ਦੂਜਾ ਬਾਈ, ਨਾਲ ਇਹਦੇ ਬੱਚਾ ਕੀ ਆ?
ਮੇਲ ਕਾਫ।
ਇਹਦੇ ਨਾਲ ਮੇਲ ਆ, ਇਹਦੇ ਨਾਲ ਮੇਲ ਕਾਫ ਆ।
ਹਾਂਜੀ।
ਇਹ ਊਂ ਜ਼ਿਆਦਾਤਰ ਤੁਹਾਨੂੰ ਮੈਂ ਦੱਸ ਦਿੰਦਾ, ਇਹ ਬਰੀਡ ਆ ਜਿਹੜੀ ਜ਼ਿਆਦੇ ਪੰਜਾਬ ਦੇ ਵਿੱਚ ਆ ਸਾਡੇ।
ਹਾਂਜੀ, ਪੰਜਾਬ 'ਚ।
ਸਾਡੇ ਏਰੀਏ ਜ਼ਿਆਦੇ ਹੁੰਦੀ ਆ ਬਰੀਡ। ਇੱਧਰ ਹਰਿਆਣੇ 'ਚ ਜੇ ਗੱਲਬਾਤ ਕਰ ਲਈਏ ਸੱਜਣੋਂ, ਮੋਹਰਾ ਨਸਲ ਦੀਆਂ ਮੈਸਾਂ ਮਿਲਣਗੀਆਂ ਜ਼ਿਆਦੇ, ਕਿਉਂਕਿ ਇਹ ਬਰੀਡ ਆਪਣੇ ਏਰੀਏ ਦੀ ਹੈਗੀ। ਆਪਣੇ ਏਰੀਏ 'ਚ ਖਰੋ ਕੱਚਾ ਕੁੱਚਾ ਤਾਂ ਇੱਥੇ ਵੀ ਖੈਰ ਬਹੁਤ ਹੁੰਦਾ, ਪਰ ਬਾਈ ਦਾ ਫਾਰਮ ਥੋੜਾ ਜਿਹਾ ਪੱਕਾ, ਕਿਉਂਕਿ ਉਹਦੇ ਕਰਕੇ ਗਾਵਾਂ ਥੋੜੀਆਂ ਜਿਹਾ ਫਾਰਮ ਦੇ ਵਿੱਚ ਵੀ ਹੁੰਦੀਆਂ ਨੇ ਜਦੋਂ, ਉੱਥੇ ਵੀ ਬਾਈ ਇਹ ਤਕਰੀਬਨ ਤਕਰੀਬਨ ਕੱਚੇ 'ਚ ਹੀ ਰਹਿੰਦੀਆਂ ਨੇ।
ਕੱਚੇ ਜਿਹੀ ਹੁੰਦੀ ਹੈ ਜੀ। ਆਪਣੇ ਫਿਰ ਜਗ੍ਹਾ ਘੱਟ ਕਰਕੇ ਫਿਰ ਆਪਾਂ ਨੂੰ ਪੱਕਾ ਕਰਨਾ ਪੈਂਦਾ, ਜਗ੍ਹਾ ਕਮੀ।
ਹਾਂ, ਪੱਕੇ ਵਾਲਾ ਸਿਸਟਮ ਉਰੇ ਮੰਨ ਜਾਂਦੀਆਂ ਨੇ ਆ ਕੇ।
ਹਾਂਜੀ ਹਾਂ, ਚਲੋ ਮਾਰਦੇ ਨੇ ਉਧਰ ਦੀ ਕਮਰਾ ਛੱਡ।
ਲੈ ਧਾਰਾਂ ਦਿਖਾ ਦਈਏ ਮਾਰ ਕੇ ਨੀਲੀ ਰਾਵੀ ਦੀਆਂ। ਆ ਨੀਲੀ ਦਾ ਬੱਚਾ ਛੱਡ ਲਾ।
ਹਾਂ ਕੋਈ।
ਨੀਲੀ ਦੀਆਂ ਸੱਜਣੋ ਧਾਰਾਂ ਆਪਾਂ ਤੁਹਾਨੂੰ ਮਾਰ ਕੇ ਦਿਖਾ ਦੇਣਾ। ਝੋਟੀ ਆ ਗਈ, ਲੈ ਦਿਖਾ ਦੇ ਬਾਈ। ਲੈ ਅਗਲੇ ਥਣਾਂ ਚੋਂ ਵੀ ਧਾਰਾਂ ਆਪਾਂ ਤੁਹਾਨੂੰ ਮਾਰ ਕੇ ਦਿਖਾ ਦੇਣਾ। ਬਾਕੀ ਜਿਹੜੇ ਸੱਜਣ ਨੂੰ ਪਸੰਦ ਆਊਗੀ ਉਹ ਬਾਈ ਨੇੜੇ ਆ ਕੇ ਤਸੱਲੀ ਕਰਕੇ ਲੈ ਜਾਓ ਬਾਈ ਤੋਂ। ਧਾਰਾਂ ਇਹਦੀਆਂ ਦਿਖਾਤੀਆਂ ਮਾਰ ਕੇ, ਤੇ ਹੁਣ ਦੂਜੀ ਨੂੰ ਵੀ ਲਾ ਲਾ ਬੱਚਾ, ਉਹਦੀਆਂ ਵੀ ਦਿਖਾ ਦੇ ਮਾਰ ਕੇ। ਲੈ ਝੋਟੀ ਦੀਆਂ ਵੀ ਧਾਰਾਂ ਸੱਜਣੋ ਤੁਹਾਨੂੰ ਆਪਾਂ ਮੋਹਰਾ ਦੀਆਂ ਮਾਰ ਕੇ ਦਿਖਾ ਦੇਣਾ। ਪਹਿਲਾਂ ਪੈਸਲਿਆਂ ਚੋਂ ਮਾਰ ਦੋ ਜੀ। ਇਹਦਾ ਤਾਂ ਪੰਪ ਵਾਲਾ ਕੰਮ ਹੈ ਨਾ। ਅਗਲਿਆਂ ਚੋਂ ਵੀ ਮਾਰ ਦੋ। ਆ ਚਬਾਈ ਚਬੂਈ ਇਹਦੀ ਬਿਲਕੁਲ ਪੋਲੀ ਆ। ਇਹਦਾ ਗਾਂ ਵਾਲਾ ਸਿਸਟਮ ਹੀ ਆ। ਲੈ ਧਾਰਾਂ ਆਪਾਂ ਤੁਹਾਨੂੰ ਇਹਦੀਆਂ ਵੀ ਦਿਖਾਤੀਆਂ ਮਾਰ ਕੇ। ਬਾਕੀ ਜਿਹੜੇ ਸੱਜਣ ਨੂੰ ਯਾਰ ਪਸੰਦ ਆਊਗੀ ਉਹ ਨੇੜੇ ਆ ਕੇ ਚੋ ਵੀ ਲਓ। ਬਾਈ ਕੋਲੇ ਨੰਬਰ ਬੋਲ ਦਿਓ ਜੀ।
97280 36165।
ਹਾਂਜੀ, ਇੱਕ ਵਾਰੀ ਫਿਰ ਬੋਲੋ ਜੀ।
97280 36165।
ਹਾਂਜੀ, ਲੈ ਨੰਬਰ ਸੱਜਣੋ ਬਾਈ ਦਾ ਵੀਡੀਓ 'ਚ ਹੀ ਚੱਲੂਗਾ। ਜਿਹੜੇ ਵੀ ਸੱਜਣ ਨੂੰ ਇਹਨਾਂ 'ਚੋਂ ਕੋਈ ਵੀ ਜਾਨਵਰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।